ਬੁਲੇਟਿਨ ਦਾ ਆਗਾਜ਼ ਕਰਦੇ ਹਾਂ ਕਥਿਤ ਇੰਡਸਟਰੀ ਪਲਾਟ ਘੁਟਾਲੇ ਦਾ ਮਾਮਲਾ, ਜਿਸ ਨੂੰ ਲੈ ਕੇ ਸੁੰਦਰ ਸ਼ਾਮ ਅਰੋੜਾ ਨੂੰ ਮੋਹਾਲੀ ਦੇ ਇੰਡਸਟਰੀਅਲ ਏਰੀਆ ਲੈ ਕੇ ਵਿਜੀਲੈਂਸ ਦੀ ਟੀਮ ਪਹੁੰਚੀ। ਦੱਸਦੇ ਕਿ ਸਾਬਕਾ ਮੰਤਰੀ ਸੁੰਦਰ ਸ਼ਾਮ ਅਰੋੜਾ ਤੋਂ ਪੁੱਛਗਿੱਛ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਅਰੋੜਾ ਤੇ ਪਲਾਟ ਅਲਾਟਮੈਂਟ ਵਿੱਚ ਘੁਟਾਲੇ ਦੇ ਗੰਭੀਰ ਇਲਜ਼ਾਮ ਨੇ, ਜਿਸ ਨੂੰ ਲੈ ਕੇ ਹੀ ਮੁਸ਼ਕਲਾਂ ਵਿੱਚ ਫਸੇ ਹੋਏ ਨੇ ਸੁੰਦਰ ਸ਼ਾਮ ਅਰੋੜਾ। ਅਰੋੜਾ ਸਣੇ 10 ਅਫਸਰਾਂ ਦੇ ਖਿਲਾਫ FIR ਦਰਜ ਹੈ। ਸੋ ਅੱਜ ਵਿਜੀਲੈਂਸ ਦੀ ਟੀਮ ਉਹਨਾਂ ਨੂੰ ਲੈ ਕੇ ਪਹੁੰਚੀ। ਸਾਬਕਾ ਮੰਤਰੀ ਸੁੰਦਰ ਸ਼ਾਮ ਅਰੋੜਾ, ਜਿਸ ਤੋਂ ਕਿ ਲਗਾਤਾਰ ਇਸ ਮਾਮਲੇ ਦੇ ਵਿੱਚ ਪੁੱਛਗਿੱਛ ਕੀਤੀ ਜਾ ਰਹੀ ਹੈ ਅਤੇ ਸੁੰਦਰ ਸ਼ਾਮ ਅਰੋੜਾ ਤੇ ਜਿੱਥੇ ਪਲਾਟ ਅਲਾਟਮੈਂਟ ਵਿੱਚ ਘੁਟਾਲੇ ਦੇ ਇਲਜ਼ਾਮ ਨੇ ਔਰ ਇਸੇ ਤਹਿਤ ਅਰੋੜਾ ਸਣੇ 10 ਅਫਸਰਾਂ ਦੇ ਖਿਲਾਫ FIR ਦਰਜ ਕੀਤੀ ਗਈ ਹੈ। ਸੋ ਦੱਸ ਦਈਏ ਕਿ ਮੁਸ਼ਕਲਾਂ ਦੇ ਵਿੱਚ ਸੁੰਦਰ ਸ਼ਾਮ ਅਰੋੜਾ ਲਗਾਤਾਰ ਫਸੇ ਹੋਏ ਨੇ ਅਤੇ ਕਥਿਤ ਇੰਡਸਟਰੀ ਪਲਾਟ ਘੁਟਾਲੇ ਦੇ ਮਾਮਲੇ ਵਿੱਚ ਸੁੰਦਰ ਸ਼ਾਮ ਅਰੋੜਾ ਨੂੰ ਮੋਹਾਲੀ ਦੇ ਇੰਡਸਟਰੀਅਲ ਏਰੀਆ ਅੱਜ ਵਿਜੀਲੈਂਸ ਦੀ ਟੀਮ ਲੈ ਕੇ ਪਹੁੰਚੀ ਹੈ। ਦੱਸ ਦਈਏ ਕਿ ਸਾਬਕਾ ਮੰਤਰੀ ਸੁੰਦਰ ਸ਼ਾਮ ਅਰੋੜਾ ਤੋਂ ਪੁੱਛਗਿੱਛ ਜਿਹੜੀ ਹੈ ਉਹ ਕੀਤੀ ਗਈ ਹੈ। ਅਰੋੜਾ ਤੇ ਪਲਾਟ ਅਲਾਟਮੈਂਟ ਵਿੱਚ ਘੁਟਾਲੇ ਦੇ ਇਲਜ਼ਾਮ ਨੇ। ਸੋ ਲਗਾਤਾਰ ਸ਼ਿਕੰਜਾ ਜਿਹੜਾ ਹੈ ਸੁੰਦਰ ਸ਼ਾਮ ਅਰੋੜਾ ਤੇ ਕੱਸਿਆ ਗਿਆ ਹੈ ਅਤੇ ਅੱਜ ਟੀਮ ਜਿਹੜੀ ਵਿਜੀਲੈਂਸ ਦੀ ਉਹ ਲੈ ਕੇ ਇੱਥੇ ਪਹੁੰਚੀ ਹੈ। ਸੁੰਦਰ ਸ਼ਾਮ ਅਰੋੜਾ, ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਿੱਥੇ ਕਿ ਮੋਹਾਲੀ ਦੇ ਵਿੱਚ ਕਥਿਤ ਇੰਡਸਟਰੀ ਪਲਾਟ ਘੁਟਾਲੇ ਦੇ ਮਾਮਲੇ ਵਿੱਚ ਸੁੰਦਰ ਸ਼ਾਮ ਅਰੋੜਾ, ਜੋ ਕਿ ਪਹਿਲਾਂ ਹੀ ਮੁਸ਼ਕਲਾਂ 'ਚ ਫਸੇ ਹੋਏ ਨੇ, ਤੇ ਅੱਜ ਟੀਮ ਜਿਹੜੀ ਹੈ ਅਰੋੜਾ ਨੂੰ ਇੰਡਸਟਰੀਅਲ ਏਰੀਆ ਲੈ ਕੇ ਪਹੁੰਚੀ। ਜਿਸ ਤਰ੍ਹਾਂ ਨਾਲ ਅਰੋੜਾ ਸਣੇ 10 ਅਫਸਰਾਂ ਦੇ ਖਿਲਾਫ FIR ਦਰਜ ਹੈ। ਸੋ ਇੱਥੇ ਇਹ ਟੀਮ ਉਹਨਾਂ ਨੂੰ ਲੈ ਕੇ ਪਹੁੰਚੀ।
ਇੱਥੇ ਦਿਖਾਉਣ ਲਈ ਆਏ ਸੀ। ਇਹ ਸਾਨੂੰ ਇਹਨਾਂ ਦੀ ਪੁੱਛਗਿੱਛ ਹੋਈ ਸੀਗੀ। ਇਹ ਦੱਸ ਰਹੇ ਸੀਗੇ ਵੀ ਇੱਥੇ ਬਈ ਇੰਡਸਟਰੀ ਲੱਗ ਰਹੀ ਆ ਵੀ ਸਭ ਕੁਝ ਵੀ ਜੋ ਅਸੀਂ ਨੋਰਮ ਦੇ ਹਿਸਾਬ ਨਾਲ ਕੀਤਾ ਆ। ਹੁਣ ਇਹਨਾਂ ਨੂੰ ਦਿਖਾ ਲਿਆ ਵੀ ਆਹ ਦੇਖੋ, ਆਹ ਹੋਟਲ ਬਣ ਰਿਹਾ ਇੱਥੇ, ਇਹ ਇੰਡਸਟਰੀਅਲ ਪਲਾਟ ਆ, ਇੱਥੇ ਹੋਟਲ ਬਣ ਰਿਹਾ ਤੇ ਕੋਈ ਚਾਰ ਦੀਵਾਰੀ ਨਹੀਂ ਹੈ, ਟੋਟਲ ਮਿਸਯੂਜ਼ ਹੋਇਆ। ਪੁੱਛਗਿੱਛ ਇਹਨਾਂ ਹੁਣ ਦਿਖਾ ਕੇ ਹੁਣ ਲਿਜਾ ਕੇ ਪੁੱਛਗਿੱਛ ਕਰਦੇ ਆ, ਜੇ ਲੋੜ ਪਈ ਤਾਂ ਹੋਰ ਲਵਾਂਗੇ।
ਸੋ ਪੁੱਛਗਿੱਛ ਲਈ ਇੱਥੇ ਟੀਮ ਲੈ ਕੇ ਪਹੁੰਚੀ ਸੁੰਦਰ ਸ਼ਾਮ ਅਰੋੜਾ ਨੂੰ। ਮੋਹਾਲੀ ਦੇ ਇੰਡਸਟਰੀਅਲ ਏਰੀਆ ਦੀਆਂ ਤਸਵੀਰਾਂ ਤੁਹਾਨੂੰ ਇੱਥੇ ਅਸੀਂ ਵਿਖਾ ਰਹੇ ਹਾਂ। ਸਾਡੇ ਨਾਲ ਦਲਜੀਤ ਸਾਡੇ ਜੁੜ ਚੁੱਕੇ ਨੇ। ਦਲਜੀਤ, ਕੀ ਕੁਝ ਜਾਣਕਾਰੀ, ਕਿਉਂਕਿ ਸੁੰਦਰ ਸ਼ਾਮ ਅਰੋੜਾ ਤੇ ਹੋਰਨਾਂ ਦੇ ਖਿਲਾਫ FIR ਦਰਜ ਕੀਤੀ ਗਈ, ਕਿਉਂਕਿ ਮਾਮਲਾ ਬੜਾ ਗੰਭੀਰ ਸੀ, ਲੇਕਿਨ ਵਿਜੀਲੈਂਸ ਦੀ ਟੀਮ ਇੱਥੇ ਲੈ ਕੇ ਪਹੁੰਚੀ ਸੁੰਦਰ ਸ਼ਾਮ ਅਰੋੜਾ ਨੂੰ।
ਦੇਖੋ, ਬਿਲਕੁਲ ਰਾਧਾ, ਸੁੰਦਰ ਸ਼ਾਮ ਅਰੋੜਾ ਦੇ ਉੱਪਰ ਮੋਹਾਲੀ ਦੇ ਵਿੱਚ ਇੱਕ ਹੋਰ ਜਿਹੜਾ ਮਾਮਲਾ ਵਿਜੀਲੈਂਸ ਨੇ ਦਰਜ ਕੀਤਾ ਸੀਗਾ, ਜਿਹਦੀ ਗ੍ਰਿਫਤਾਰੀ ਕੱਲ ਕੋਰਟ ਦੇ ਵਿੱਚ ਪਾਈ ਗਈ ਹੈਗੀ, ਕਿਉਂਕਿ ਜੇਲ੍ਹ ਦੇ ਵਿੱਚ ਪਹਿਲਾਂ ਹੀ ਇੱਕ ਮਾਮਲੇ ਦੇ ਵਿੱਚ ਸੁੰਦਰ ਸ਼ਾਮ ਅਰੋੜਾ ਜੇਲ੍ਹ ਦੇ ਵਿੱਚ ਸੀਗਾ। ਜੇਲ੍ਹ ਤੋਂ ਪ੍ਰੋਡਕਸ਼ਨ ਵਾਰੰਟ ਲੈ ਕੇ ਆ ਕੇ ਇਹਦੀ ਗ੍ਰਿਫਤਾਰੀ ਪਾ ਕੇ ਇੱਕ ਦਿਨ ਦਾ ਪੁਲਿਸ ਰਿਮਾਂਡ ਜਿਹੜਾ ਹੈਗਾ ਵਿਜੀਲੈਂਸ ਨੇ ਲਿਆ ਸੀਗਾ। ਤੇ ਇਸ ਮਾਮਲੇ ਦੇ ਵਿੱਚ ਹੁਣ ਅੱਜ ਵਿਜੀਲੈਂਸ ਜਾਂਚ ਕਰਦੇ ਹੋਏ ਮੋਹਾਲੀ ਦੇ 11 ਫੇਜ਼ ਦੇ ਵਿੱਚ ਜਿਹੜਾ ਪਲਾਟ ਜਿਹਦਾ ਘਪਲਾ ਕਿਹਾ ਜਾਂਦਾ ਕਿ ਗਲਤ ਤਰੀਕੇ ਨਾਲ ਇਹਦੀ NOC ਇੱਕ ਜਿਹੜਾ ਡੀਲਰ ਨੂੰ ਦਿੱਤੀ ਹੈ, ਉਸ ਮਾਮਲੇ ਦੇ ਵਿੱਚ ਇਹਨੂੰ ਅੱਜ ਮੌਕੇ ਦੇ ਉੱਪਰ ਲਿਆ ਕੇ ਮੁਆਇਨਾ ਕੀਤਾ ਗਿਆ। ਤੇ ਇਹ ਹਰ ਇੱਕ ਚੀਜ਼ ਜਿਹੜੀ ਹੈਗੀ, ਜਿੱਥੇ ਕਿ ਫੈਕਟਰੀ ਸੀਗੀ, ਇੰਡਸਟਰੀ ਪਲਾਟ ਸੀਗਾ, ਉੱਥੇ ਹੁਣ ਜਿਹੜੇ ਕਿ ਪਲਾਟ ਬਣਦੇ ਪਏ ਨੇ, ਉਹ ਸਾਰੀਆਂ ਚੀਜ਼ਾਂ ਦੀ ਜਿਹੜੀ ਹੁਣ ਜਾਂਚ ਜਿਹੜੀ ਵੀ ਵਿਜੀਲੈਂਸ ਕਰ ਰਹੀ ਹੈ, ਕਿਉਂਕਿ ਇਹ ਇੰਡਸਟਰੀ ਏਰੀਆ ਦਾ ਹੈਗਾ, ਇੱਥੇ ਇੰਡਸਟਰੀ ਕੋਈ ਕੰਮ ਹੋ ਸਕਦਾ ਤੇ ਕੋਈ ਫਲੈਟ ਨਹੀਂ ਬਣ ਸਕਦੇ। ਇਸ ਦੀ ਪੂਰੇ ਮਾਮਲੇ ਦੀ ਜਿਹੜੀ ਜਾਂਚ ਹੁਣ ਜਿਹੜੀ ਵਿਜੀਲੈਂਸ ਕਰ ਰਹੀ ਹੈ ਤੇ ਅੱਜ ਇੱਕ ਦਿਨ ਦੇ ਰਿਮਾਂਡ ਤੋਂ ਬਾਅਦ ਫਿਰ ਦੁਬਾਰੇ ਮੋਹਾਲੀ ਦੀ ਅਦਾਲਤ ਦੇ ਵਿੱਚ ਸੁੰਦਰ ਸ਼ਾਮ ਅਰੋੜਾ ਨੂੰ ਜਿਹੜਾ ਹੈਗਾ ਪੇਸ਼ ਕੀਤਾ ਜਾਏਗਾ। ਤੇ ਜਿਵੇਂ ਵਿਜੀਲੈਂਸ ਦੇ ਅਧਿਕਾਰੀ ਸੀਗੇ, ਉਹਨਾਂ ਦਾ ਕਹਿਣਾ ਸੀਗਾ ਕਿ ਹੋਰ ਰਿਮਾਂਡ ਹਾਸਲ ਕਰਨ ਦੀ ਕੋਸ਼ਿਸ਼ ਕਰਨਗੇ ਤੇ ਇਸ ਮਾਮਲੇ ਦੇ ਵਿੱਚ ਜਿਹੜੀਆਂ ਕੜੀ ਦਰ ਕੜੀ ਜਾਂਚ ਕਰਕੇ ਜਿਹੜੀ ਜਾਂਚ ਸਾਹਮਣੇ ਜਿਹੜੀ ਆਏਗੀ, ਉਹ ਕੋਰਟ ਵਿੱਚ ਰੱਖੀ ਜਾਏਗੀ।
ਜੀ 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 ਦਲਜੀਤ, ਸ਼ੁਕਰੀਆ ਫਿਲਹਾਲ ਦੀ ਜਾਣਕਾਰੀ। ਸੋ ਕੜੀ ਦਰ ਕੜੀ ਜਿਹੜਾ ਹੈ ਉਹ ਵਿਜੀਲੈਂਸ ਆਪਣੇ ਕੇਸ ਨੂੰ ਪੁਖਤਾ ਕਰ ਰਹੀ ਹੈ, ਜਾਂਚ ਦੇ ਲਈ ਲਗਾਤਾਰ ਜਿਹੜੀ ਹੈ ਤੇਜ਼ੀ ਦੇਖੀ ਗਈ ਹੈ ਤੇ ਵਿਜੀਲੈਂਸ ਦੀ ਟੀਮ ਅੱਜ ਸੁੰਦਰ ਸ਼ਾਮ ਅਰੋੜਾ ਨੂੰ ਇੱਥੇ ਇੰਡਸਟਰੀਅਲ ਏਰੀਆ ਲੈ ਕੇ ਪਹੁੰਚੀ।